ਭਰਾਵੋ, ਜੇਕਰ ਤੁਸੀਂ ਇਹ ਵੀਡੀਓ ਦੇਖਣੀ ਸ਼ੁਰੂ ਕਰਤੀ ਤਾਂ ਪੂਰੀ ਦੇਖਿਓ, ਕਿਉਂਕਿ ਤੁਹਾਡੇ ਬਹੁਤ ਫਾਇਦੇ ਵਾਲੀ ਵੀਡੀਓ ਹੈ। ਅੱਜ ਆਪਾਂ ਤੁਹਾਨੂੰ Malerkotla ਦੇ ਗਰੇਵਾਲ ਚੌਂਕ ਤੋਂ ਲੁਧਿਆਣਾ ਵਾਲੀ ਸਾਈਡ ਵੱਲ ਲੈ ਕੇ ਚੱਲੇ ਹਾਂ। ਤੇ ਲੈ ਕੇ ਕਿੱਥੇ ਚੱਲੇ ਹਾਂ ਜੀ? ਆਪਾਂ ਤੁਹਾਨੂੰ ਇੱਕ ਵੈਦ ਕੋਲੇ ਲੈ ਕੇ ਚੱਲੇ ਹਾਂ। ਜਿਵੇਂ ਤੁਸੀਂ ਆਪਣੇ ਆਸ-ਪਾਸ ਦੇਖਦੇ ਹੋਵੋਗੇ, ਹਰ ਦੂਜੇ ਬੰਦੇ ਨੂੰ ਚਿਕਨਗੁਨੀਆ, ਡੇਂਗੂ, ਟਾਈਫਾਇਡ, ਮੌਸਮੀ ਬੁਖਾਰ ਜਾਂ ਖਾਂਸੀ ਨਹੀਂ ਠੀਕ ਹੁੰਦੀ, ਤੇ ਜੇਕਰ ਠੀਕ ਵੀ ਹੋ ਜਾਵੇ ਤਾਂ ਠੀਕ ਹੋਣ ਤੋਂ ਬਾਅਦ ਹੱਡ ਗੋਡੇ ਨਹੀਂ ਦੁਖਣੋਂ ਹਟਦੇ, ਲੱਤਾਂ 'ਚ ਜਾਨ ਨਹੀਂ ਰਹਿੰਦੀ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਘਬਰਾਉਣ ਦੀ ਲੋੜ ਨਹੀਂ। ਹੁਣ ਆਪਾਂ ਤੁਹਾਨੂੰ ਸਹੀ ਜਗ੍ਹਾ, ਸਹੀ ਵੈਦ ਕੋਲੇ ਲੈ ਕੇ ਚੱਲੇ ਹਾਂ, ਜਿਹੜੇ ਕਿ ਪ੍ਰੋਬਲਮ ਨੂੰ ਸਮਝਦੇ ਨੇ, ਫਿਰ ਜੜ ਤੋਂ ਖਤਮ ਕਰਦੇ ਨੇ। ਤੇ ਮੈਂ ਗੱਲ ਕਰ ਰਿਹਾ ਜੀ ਵੈਦ ਕਾਸਮੀ ਜੀ ਦੀ, ਕਿਉਂਕਿ ਸਾਰੀ ਜਿਹੜੀ ਦਵਾਈ ਦਿੰਦੇ ਨੇ, ਇਹ ਦੇਸੀ ਦਵਾਈ ਦਿੰਦੇ ਨੇ ਤੇ ਤੁਹਾਨੂੰ ਸਟਰੋਂਗ ਕਰਦੇ ਨੇ। ਕੱਲੀਆਂ ਇਹੀ ਬਿਮਾਰੀਆਂ ਨਹੀਂ, ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਬਿਮਾਰੀ ਹੋਵੇ, ਇਹ ਉਹਦਾ ਇਲਾਜ ਕਰਦੇ ਨੇ। ਤੇ ਬਾਕੀ ਸਾਰੀਆਂ ਗੱਲਾਂ ਆਪਾਂ ਹੀ ਨਹੀਂ ਮਾਰਦੇ, ਅੰਦਰ ਜਾਂਦੇ ਹਾਂ, ਵੈਦ ਜੀ ਨਾਲ ਗੱਲ ਕਰਦੇ ਹਾਂ, ਤੁਹਾਨੂੰ ਵੀ ਦੱਸਦੇ ਹਾਂ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਦਾ ਜਿਹੜਾ ਹੱਲ ਨੇ ਇਹ ਕਰਦੇ ਨੇ।
ਸੁਖਚੈਨ ਜੀ, ਇਹ ਜਿਹੜਾ ਹੁਣ ਮੌ- ਮੌਸਮ ਚੱਲ ਰਿਹਾ, ਜਿੱਦਾਂ ਕਿ ਮੌਸਮ ਦੇ ਲਿਹਾਜ਼ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਟਾਈਫਾਇਡ ਤੇ ਚਿਕਨਗੁਨੀਆ ਦੀ ਜਿਹੜੀ ਕਮਜ਼ੋਰੀ ਹੈ, ਇਹ ਘੱਟ ਤੋਂ ਘੱਟ ਦੋ ਤਿੰਨ ਮਹੀਨਿਆਂ ਦੇ ਵਿੱਚ ਜਾ ਕੇ ਬੰਦੇ ਨੂੰ ਇਹਦਾ ਆਰਾਮ ਮਿਲਦਾ ਹੈ। ਤੇ ਇਹਦੇ ਵਾਸਤੇ ਆਪਣੇ ਬਹੁਤ ਹੀ ਵਧੀਆ ਵਧੀਆ ਨੁਸਖੇ ਮਤਲਬ ਤਿਆਰ ਕੀਤੇ ਹੋਏ ਨੇ, ਜਿੱਦਾਂ ਕਿ ਗੋਡਿਆਂ ਤੇ ਸੋਜ ਆ ਜਾਂਦੀ ਆ, ਗੋਡਿਆਂ ਦੇ ਵਿੱਚ ਦਰਦ ਰਹਿਣ ਲੱਗ ਜਾਂਦੀ ਆ, ਮੋਢਿਆਂ 'ਤੇ ਦਰਦ ਰਹਿਣ ਲੱਗ ਜਾਂਦਾ ਹੈ।
ਠੀਕ ਹੈ ਜੀ।
ਤੇ ਯਾਨੀ ਕਿ ਬੰਦਾ ਇਹਦੇ ਵਿੱਚ ਮੰਨ ਕੇ ਚਲੋ ਪੰਜਾਬੀ ਦੇ ਵਿੱਚ ਆਪਾਂ ਇਹ ਕਹਦੇ ਕਿ ਇੱਕ ਤਰ੍ਹਾਂ ਦਾ ਕੋਬਾ ਹੋ ਜਾਂਦਾ ਬੰਦਾ, ਬੰਦੇ ਨੂੰ ਜਾਮ ਹੋ ਜਾਂਦਾ ਬੰਦਾ।
ਕੋਬਾ, ਜਾਮ ਹੋ ਜਾਂਦਾ ਜਮਾਂ।
ਤੇ ਜਿਹੜੇ ਜੁਆਇੰਟ ਨੇ ਬਿਲਕੁਲ ਨਾ ਇਹਦੇ ਜਾਮ ਹੋ ਜਾਂਦੇ ਨੇ, ਅਹ ਜਿਹੜਾ ਚਿਕਨਗੁਨੀਆ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਤੇ ਇਹਦੇ ਵਾਸਤੇ ਆਪਣੇ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਕੋਲ ਤਿਆਰ ਕੀਤੀਆਂ ਹੋਈਆਂ ਨੇ, ਨੁਸਖੇ ਤਿਆਰ ਕੀਤੇ ਹੋਏ ਨੇ। ਔਰ ਇਹਦੀ ਰਿਕਵਰੀ ਵਾਸਤੇ ਘੱਟ ਤੋਂ ਘੱਟ ਬੰਦੇ ਨੂੰ ਦੋ ਜਾਂ ਤਿੰਨ ਮਹੀਨੇ ਮਤਲਬ ਇਹ ਟ੍ਰੀਟਮੈਂਟ ਲੈਣਾ ਪੈਂਦਾ।
ਮਤਲਬ ਉਸ ਤੋਂ ਬਾਅਦ ਪੱਕੇ ਤੌਰ ਤੇ ਠੀਕ ਹੋ ਜਾਂਦਾ?
ਹਾਂ, ਪੱਕੇ ਤੌਰ ਤੇ ਬੰਦਾ ਸਹੀ ਹੋ ਜਾਂਦਾ।
ਜਿਵੇਂ ਇਹ ਤਾਂ ਤੁਸੀਂ ਬਾਅਦ ਦੀ ਗੱਲ ਕੀਤੀ ਹੈ, ਜਿਹਨੂੰ ਕਦੇ ਤੁਹਾਨੂੰ ਟਾਈਫਾਇਡ ਹੈਗਾ ਜਾਂ ਚਿਕਨਗੁਨੀਆ, ਉਹਦੀ ਦਵਾਈ ਵੀ ਆਪਾਂ ਦਿੰਦੇ ਆ?
ਹਾਂਜੀ ਹਾਂਜੀ, ਚਿਕਨਗੁਨੀਆ ਦੀ ਵੀ, ਬੁਖਾਰ ਦੀ ਵੀ, ਟਾਈਫਾਇਡ ਦੀ, ਸਾਰੀਆਂ ਲਗਭਗ ਹੁੰਦੀਆਂ ਨੇ ਆਪਣੇ ਕੋਲ ਦਵਾਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਆਹ ਮੌਸਮ ਦੇ ਵਿੱਚ ਨਾ ਜਿਹਨੂੰ ਖਾ- ਖਾਸ ਤੌਰ ਤੇ ਖਾਂਸੀ ਰਹਿੰਦੀ ਆ ਲੋਕਾਂ ਨੂੰ, ਸਾਹ ਦਮੇ ਵਾਲੇ ਲੋਕਾਂ ਦਾ ਬਹੁਤ ਪ੍ਰੋਬਲਮ ਆ ਜਾਂਦੀ ਆ, ਉਹਦੇ ਵਾਸਤੇ ਕੋਈ ਸਪੈਸ਼ਲ ਨੁਸਖਾ ਆਪਾਂ ਨੇ ਤਿਆਰ ਕੀਤਾ ਹੋਵੇ?
ਜੀ। ਹਾਂਜੀ ਸੁਖਚੈਨ ਜੀ, ਇਹਦੇ ਵਾਸਤੇ ਆਪਣੇ ਜਿਹੜੇ ਬੰਦੇ ਪੰਪ ਵੀ ਲੈਂਦੇ ਨੇ, ਠੀਕ ਹੈ ਜੀ, ਅਗਰ ਬੰਦੇ ਇਹ ਸਾਡਾ ਨੁਸਖਾ ਇਸਤੇਮਾਲ ਕਰਦੇ ਨੇ, ਤਿਆਰ ਕੀਤਾ ਹੈ, ਇਹ ਇੱਕ ਪੁੜੀ, ਅਸੀਂ ਇਹਨੂੰ ਜਾਦੂ ਦੀ ਪੁੜੀ ਕਹਿੰਦੇ ਹਾਂ ਵੀ ਇਹ ਜਾਦੂ ਵਾਲੀ ਇੱਕ ਪੁੜੀ ਹੈ।
ਠੀਕ ਹੈ ਜੀ। ਅੱਛਾ, ਇਹ ਜਾਦੂ ਦੀ ਪੁੜੀ ਆ।
ਹਾਂਜੀ ਹਾਂਜੀ, ਇੱਕ ਪੁੜੀ ਹੋਈ ਇਹ ਤਾਂ ਜ਼ਬਰਦਸਤ ਕੰਮ ਕਰਦੀ ਹੈ ਇਹ। ਜਿੰਨੀ ਮਰਜ਼ੀ ਖਾਂਸੀ ਹੋਵੇ, ਗਲਾ ਦੁਖਦਾ ਹੋਵੇ, ਨਜ਼ਲਾ ਹੋਵੇ, ਜ਼ੁਕਾਮ ਹੋਵੇ, ਇੱਥੇ ਤੱਕ ਕਿ ਬੰਦਾ ਸਾਹ ਦਾ ਪੰਪ ਵੀ ਲੈਂਦਾ ਹੋਵੇ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹਨੂੰ ਕੰਟੀਨਿਊ ਬੰਦਾ ਇੱਕ ਮਹੀਨਾ ਲਗਾਤਾਰ ਹੈ ਜੀ, ਸਵੇਰ ਸ਼ਾਮ ਇੱਕ ਇੱਕ ਪੁੜੀ ਲਵੇ, ਪੰਪ ਵੀ ਛੱਡ ਜੂਗਾ ਜੀ। ਐਡਾ ਜ਼ਬਰਦਸਤ ਨੁਸਖਾ ਤਿਆਰ ਕੀਤਾ ਹੋਇਆ ਜੀ।
ਉਸ ਤੋਂ ਇਲਾਵਾ ਆਪਣੇ ਕੋਲੇ ਹੋਰ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਜਿਹੜੀਆਂ ਤੁਸੀਂ ਦਿੰਦੇ ਹੋ?
ਸੁਖਚੈਨ ਜੀ, ਦਵਾਈਆਂ ਤਾਂ ਲਗਭਗ ਆਪਣੇ ਕੋਲੇ ਜਿੱਦਾਂ ਕਿ ਸ਼ੂਗਰ ਹੋ ਗਈ। ਅੱਜ ਕੱਲ ਸ਼ੂਗਰ ਆ ਜਿਹੜੀ, ਇਹ ਸਿਉਂਕ ਵਾਲਾ ਕੰਮ ਹੈ।
ਠੀਕ ਹੈ ਜੀ। ਹੂੰ
ਸੋ ਇਹ ਇਹਦੇ ਵਿੱਚ ਇੰਨੀਆਂ ਕੁ ਜੜੀਆਂ ਬੂਟੀਆਂ ਨੇ ਕਿ ਅਗਰ ਆਪਾਂ ਗਿਣਾਉਣ ਲੱਗ ਜਾਈਏ ਤਾਂ ਆਪਣੀ ਰੀਲ ਬੜੀ ਲੰਬੀ ਹੋ ਜਾਣੀ ਹੈ।
ਹੂੰ ਹੂੰ
ਠੀਕ ਹੈ ਜੀ, ਤੇ ਮੈਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸਦਾ, ਜਿੱਦਾਂ ਕਿ ਆਪਣੇ ਇਹਦੇ ਵਿੱਚ ਪਨੀਰ ਡੋਡੀ ਹੋ ਗਈ, ਚ- ਚਰਾਇਤਾ ਹੋ ਗਿਆ, ਬਾੜ ਕਰੇਲਾ ਹੋ ਗਿਆ, ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜੜੀਆਂ ਬੂਟੀਆਂ ਨੇ।
ਅੱਛਾ ਜੀ। ਠੀਕ ਹੈ।
ਔਰ ਐਡਾ ਕੁ ਜ਼ਬਰਦਸਤ ਕੰਮ ਹੈ ਇਹਦਾ, ਇੱਕ ਡੱਬੀ ਅਗਰ ਕੋਈ ਬੰਦਾ ਲੈ ਕੇ ਜਾਊਗਾ ਤਾਂ ਆਂਢੀਆਂ ਗਵਾਂਢੀਆਂ ਨੂੰ ਵੀ ਪੂਰੇ ਪਿੰਡ ਦੇ ਵਿੱਚ ਦੱਸੂਗਾ ਵੀ ਮੈਂ ਫਲਾਂ ਜਗ੍ਹਾ ਤੋਂ ਲੈ ਕੇ ਆਇਆ ਸੀਗਾ, ਵੀ ਤੁਸੀਂ ਵੀ ਇਸ ਚੀਜ਼ ਨੂੰ ਖਾ ਕੇ ਦੇਖੋ।
ਪਿਛਲੀ ਵਾਰੀ ਤੁਹਾਡੀ ਵੀਡੀਓ ਬਣਾਈ ਸੀ ਤੁਸੀਂ, ਉਹ ਚ ਦੱਸਿਆ ਸੀਗਾ ਉਹ ਜਿਹੜਾ ਚਮਨਪ੍ਰਾਸ਼ ਉਹ ਵੀ ਤਿਆਰ ਕੀਤਾ ਹੋਇਆ ਆਪਾਂ ਨੇ।
ਹਾਂਜੀ ਹਾਂਜੀ, ਗਰਮੀ ਵਿੱਚ ਗਰਮੀਆਂ ਵਾਲਾ, ਸਰਦੀ ਵਿੱਚ ਸਰਦੀਆਂ ਵਾਲਾ, ਜਿੱਦਾਂ ਕਿ ਆਹ ਪਏ ਨੇ ਆਪਣੇ ਕੋਲੇ। ਹਾਂਜੀ, ਇੱਕ ਅਸੀਂ ਸਪੈਸ਼ਲ ਜਿਹੜਾ ਜਿਹੜਾ ਤੁਸੀਂ ਪਹਿਲਾਂ ਸਵਾਲ ਕਰਿਆ ਸੀਗਾ ਸਾਡੇ ਕੋਲੋਂ ਚਿਕਨਗੁਨੀਆ ਦਾ, ਇੱਕ ਉਹਦੇ ਵਾਸਤੇ ਅਸੀਂ ਸਪੈਸ਼ਲ ਚਵਨਪ੍ਰਾਸ਼ ਤਿਆਰ ਕੀਤਾ।
ਹੂੰ ਹੂੰ ਹੂੰ
ਜਿੱਦਾਂ ਕਿ ਢੂਹੀ ਦੁਖਣ ਲੱਗ ਜਾਂਦੀ ਆ, ਗੋਡੇ ਦੁਖਣ ਲੱਗ ਜਾਂਦੇ ਨੇ, ਮੋਢੇ ਜਾਮ ਹੋ ਜਾਂਦੇ ਨੇ, ਐਲੋਵੀਰਾ ਤੋਂ ਤਿਆਰ ਕੀਤਾ ਆਪਣੇ ਉਹ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ, ਉਹ ਸਪੈਸ਼ਲ ਚਿਕਨਗੁਨੀਆ ਵਾਸਤੇ, ਗੋਡੇ ਹੱਡ ਗੋਡਿਆਂ ਵਾਸਤੇ ਤਿਆਰ ਕੀਤਾ ਜੀ ਉਹ।
ਉਹ ਸਪੈਸ਼ਲ, ਮਤਲਬ ਉਸ ਤੋਂ ਬਾਅਦ ਉਹ ਚੀਜ਼ਾਂ ਦੁਬਾਰਾ ਨਹੀਂ ਦੁਖਣਗੀਆਂ।
ਨਹੀਂ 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 ਨਹੀਂ, ਮਤਲਬ ਹੀ ਨਹੀਂ ਹੈ ਜੀ।
ਅੱਛਾ, ਇੱਕ ਨਾ ਜਿਵੇਂ ਆਪਾਂ ਦੇਖਦੇ ਹਾਂ ਵੀ ਲੋਕਾਂ ਨੂੰ ਅੱਜ ਕੱਲ੍ਹ ਗੁਪਤ ਰੋਗਾਂ ਦੀ ਬਹੁਤ ਪ੍ਰੋਬਲਮ ਹੋ ਗਈ, ਚਾਹੇ ਉਹ ਔਰਤ ਹੋਵੇ ਚਾਹੇ ਮਰਦ ਹੋਣ, ਹਨਾ।
ਹਾਂਜੀ ਹਾਂਜੀ
ਉਹਦੀ ਜਿਵੇਂ ਆਪਾਂ ਨੇ ਬਾਹਰ ਬੋਰਡ ਵੀ ਲਾਇਆ ਹੋਇਆ, ਖਾਸ ਤੌਰ ਤੇ ਆਪਾਂ ਦਵਾਈ ਦਿੰਦੇ ਹਾਂ।
ਜੀ ਜੀ।
ਫਿਰ ਅਸੀਂ ਜਿਵੇਂ ਦੇਖਦੇ ਰਹਿੰਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਘਰੇ ਬੈਠੇ ਆਰਡਰ ਕਰੋ, ਮੰਗਾਓ ਦਵਾਈ, ਤੁਸੀਂ ਠੀਕ ਹੋ ਜਾਓਗੇ। ਮਤਲਬ ਇਹ ਚੀਜ਼ ਆਪਣੇ ਕੋਲੇ ਵੀ ਹੁੰਦੀ ਹੈ ਵੀ ਆਪਾਂ ਦਵਾਈ ਬਿਨਾਂ ਬੰਦੇ ਨੂੰ ਦੇਖੀ ਦੇ ਦਿੰਦੇ ਹਾਂ ਜਾਂ ਬੰਦੇ ਨੂੰ ਚੈੱਕਅਪ ਕਰਕੇ ਦਿੰਦੇ ਹਾਂ?
ਸੁਖਚੈਨ ਜੀ, ਇਹ ਜਿਹੜੇ ਲੋਕ ਨਾ ਬਿਨਾਂ ਟੈਸਟਾਂ ਤੋਂ, ਬਿਨਾਂ ਚੈੱਕਅਪ ਤੋਂ ਦਵਾਈਆਂ ਖਾ ਰਹੇ ਨੇ, ਸਾਡੇ ਕੋਲੇ ਬੜੇ ਲੋਕੀ ਆ ਕੇ ਕੰਪਲੀਟ ਕਰਦੇ ਨੇ ਇਹ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਬਹੁਤ ਬੜਾ ਨੁਕਸਾਨ ਆ ਉਹ ਚੀਜ਼ ਦਾ ਕਿ ਤੁਸੀਂ ਬਿਨਾਂ ਚੈੱਕਅਪ ਤੋਂ, ਬਿਨਾਂ ਕਿਸੇ ਟੈਸਟ ਤੋਂ ਅਗਰ ਤੁਸੀਂ ਮਤਲਬ ਆ ਕਿਤੋਂ ਵੀ ਟ੍ਰੀਟਮੈਂਟ ਲੈ ਰਹੇ ਹੋ ਤਾਂ ਉਹਦਾ ਬਹੁਤ ਬੜਾ ਤੁਹਾਨੂੰ ਨੁਕਸਾਨ ਭੁਗਤਣਾ ਪੈ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਲੌਂਗ ਟਰਮ 'ਚ ਨੁਕਸਾਨ ਆ ਉਹ ਚੀਜ਼ ਦਾ।
ਹਾਂਜੀ ਹਾਂਜੀ, ਸਾਡੇ ਕੋਲ ਜਿਹੜਾ ਤਰੀਕਾ ਹੈ ਜੀ, ਸਭ ਤੋਂ ਪਹਿਲਾਂ ਅਸੀਂ ਬੰਦੇ ਦੀ ਤਸਵੀਰ ਦੇਖਦੇ ਹਾਂ, ਬਲਕਿ ਇੱਥੇ ਤੱਕ ਦੇਖਣਾ ਪੈਂਦਾ ਕਿ ਬੰਦਾ ਕਿਹੜੇ ਏਰੀਏ ਦੇ ਵਿੱਚੋਂ ਆਇਆ, ਖੁਸ਼ਕੀ ਵਾਲੇ ਇਲਾਕੇ ਚੋਂ ਆਇਆ, ਤਰੀ ਵਾਲੇ ਇਲਾਕੇ ਚੋਂ ਆਇਆ, ਔਰ ਬੰਦੇ ਦੀ ਤਸਵੀਰ ਕਿੱਦਾਂ ਦੀ ਆ।
ਅੱਛਾ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਪਹਿਲਾਂ ਉਹਦੀ ਨਬਜ਼ ਦੇਖਦੇ ਹਾਂ, ਨਬਜ਼ ਦੇਖ ਕੇ ਅਗਰ ਆਪਾਂ ਨੂੰ ਜ਼ਰੂਰਤ ਪੈਂਦੀ ਆ ਤਾਂ ਉਹਦੇ ਟੈਸਟ ਵਗੈਰਾ ਕਰਵਾਈਦੇ ਨੇ ਕਿ ਇਹਦੇ ਮਿਹਦੇ ਦੇ ਅੰਦਰ, ਇਹਦੇ ਮਸਾਨੇ ਦੇ ਅੰਦਰ, ਹਾਂਜੀ, ਇਹਦੀ ਇਮਿਊਨਿਟੀ ਹੈ ਜਿਹੜੀ ਮਤਲਬ ਵੀਕ ਤਾਂ ਨਹੀਂ ਹੈਗੀ, ਨਰਵਸ ਸਿਸਟਮ ਕਿੰਨਾ ਕੁ ਕੰਮ ਕਰ ਰਿਹਾ।
ਅੱਛਾ
ਇਹ ਸਾਰੀਆਂ ਚੀਜ਼ਾਂ ਦੇਖ ਕੇ ਫੇਰ ਦਵਾਈ ਤਿਆਰ ਹੁੰਦੀ ਹੈ ਏਜ ਦੇ ਅਕੋਰਡਿੰਗ। ਹਾਂ ਹਾਂਜੀ ਹਾਂਜੀ, ਇਹ ਨਹੀਂ ਹੈਗਾ ਵੀ ਪੈਂਤੀ ਵਾਲੇ ਨੂੰ ਉਹੀ, ਪੰਜਾਹ ਤੋਂ ਪਲੱਸ ਵਾਲੇ ਨੂੰ ਵੀ ਉਹੀ, ਇੱਦਾਂ ਨਹੀਂ ਕੋਈ ਆਪਣੇ ਕੋਲੇ।
ਅੱਛਾ, ਏਜ ਦੇ ਅਕੋਰਡਿੰਗ ਤਿਆਰ ਕੀਤੀ ਜਾਂਦੀ ਆ।
ਹਾਂ
ਮਤਲਬ ਜਿਹੜੀ ਦਵਾਈ ਐ ਐਨ ਤੁਸੀਂ ਚੂਨੇ ਜੱਟ ਮਾਰਦੇ ਹੋ ਵੀ ਠੀਕ ਹੋਣੀ ਹੀ ਹੋਣੀ ਆ।
ਚੁੰਨ, ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਕੇਸ ਨੇ ਕਾਸਮੀ ਜੀ ਆਪਣੇ ਕੋਲੇ ਵੀ ਜਿਹੜੇ ਲੋਕ ਐ ਸਮਝ ਲਓ ਵੀ ਠੀਕ ਕੀਤੇ ਨੇ ਆਪਾਂ ਨੇ?
ਦੇਖੋ ਜੀ, ਕੋਈ ਗਿਣਤੀ ਨਹੀਂ ਜੀ ਸੁਖਚੈਨ ਜੀ। ਸਰ ਸਾਡੇ ਕੋਲੇ ਰੱਬ ਦਾ ਸ਼ੁਕਰ ਆ ਕਿ ਬੜੇ ਲੋਕ ਇੱਦਾਂ ਦੇ ਆਉਂਦੇ ਨੇ ਕਿ ਜਿਹੜੇ ਸ਼ੂਗਰ ਦੇ ਕਾਰਨ ਜਿਨ੍ਹਾਂ ਨੂੰ ਗੁਪਤ ਰੋਗਾਂ ਦੀ ਪ੍ਰੋਬਲਮ ਆ ਰਹੀ ਹੈ ਕਿ ਜੀ ਸ਼ੂਗਰ ਹੋ ਗਈ, ਔਰ ਖਾਸ ਕਰ ਜਿਹੜੇ ਲੋਕਾਂ ਨੇ ਇੱਕ ਇੰਜੈਕਸ਼ਨ ਲਗਵਾਏ ਨੇ ਪਿੱਛੇ ਆਪਣੇ ਕਰੋਨਾ ਇੰਜੈਕਸ਼ਨ ਜਿਹਨਾਂ ਨੇ ਲਗਵਾਏ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਇਹਦੀ ਇੱਕ ਵੀਕਨੈਸ ਆ ਰਹੀ ਹੈ, ਉਹਨਾਂ ਦਾ ਨਰਵਸ ਸਿਸਟਮ ਕੰਮ ਕਰਨਾ ਛੱਡ ਗਿਆ ਜੀ।
ਠੀਕ ਹੈ ਜੀ, ਠੀਕ ਹੈ।
ਇਸ ਤਰ੍ਹਾਂ ਦੇ ਲੋਕ ਵੀ ਸਾਡੇ ਕੋਲ ਬਹੁਤ ਆ ਰਹੇ ਨੇ, ਉਹਦੀ ਵੀ ਦਵਾਈ ਆਪਣੇ ਕੋਲ ਹੈਗੀ ਹੈ ਜੀ।
ਮਤਲਬ ਉਹਦੀ ਵੀ ਦਵਾਈ ਆਪਣੇ ਕੋਲੇ। ਤੇ ਕਈ ਲੋਕ ਐਸੇ ਨੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਹਨਾ, ਪਰ ਛੱਡਿਆ ਨਹੀਂ ਜਾਂਦਾ ਉਹਨਾਂ ਤੋਂ।
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਕੋਈ ਖਾਸ ਹੈ ਜੀ ਚਮਤਕਾਰੀ ਦਵਾਈ ਹੋਵੇ ਜਿਹੜੀ ਲੋਕਾਂ ਦੀ ਇਸ ਚੀਜ਼ 'ਚ ਹੈਲਪ ਕਰ ਸਕੇ?
ਸੁਖਚੈਨ ਜੀ, ਸਾਡੇ ਕੋਲੇ ਹਜ਼ਾਰਾਂ ਲੋਕਾਂ ਨੇ ਨਸ਼ਾ ਛੱਡਿਆ ਵੀ ਹੈ ਔਰ ਛੱਡ ਵੀ ਰਹੇ ਨੇ। ਇਹ ਇੱਕ ਡਰੋਪ ਆ, ਬਹੁਤ ਹੀ ਈਜ਼ੀ ਹੈ ਇਹ ਖਾਣ ਦੇ ਵਿੱਚ, ਪੀਣ ਦੇ ਵਿੱਚ। ਇਹਦੇ ਇਹਦਾ ਤਰੀਕਾ ਇਹ ਹੈ ਕਿ ਅਗਰ ਕੋਈ ਬੰਦਾ ਦਾਰੂ ਪੀ ਰਿਹਾ, ਇੱਕ ਪੈਗ ਲਾ ਰਿਹਾ, ਤਾਂ ਇਹਦਾ ਇੱਕ ਡਰੋਪ ਪਾਉਣਾ ਜੀ ਪਾਣੀ ਦੇ ਅੰਦਰ ਇੱਦਾਂ,
ਠੀਕ ਹੈ ਜੀ, ਇੱਕ ਡ੍ਰੌਪ ਪੈ ਗਿਆ।
ਠੀਕ ਹੈ ਜੀ। ਇੱਕ ਡਰੋਪ ਪਾ ਕੇ ਹੀ ਤੁਸੀਂ ਉਹਨੂੰ ਦੇਣਾ। ਇਹਨੂੰ ਸਬਜ਼ੀ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਪਾਣੀ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਦੇ ਸਕਦੇ ਹੋ।
ਠੀਕ ਹੈ ਜੀ,
ਇਹਦਾ ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ। ਇਹ ਸਤਵੰਜਾ ਜੜੀਆਂ ਬੂਟਿਆਂ ਦੇ ਅਰਕ ਨੇ ਜੀ। ਇਹ ਪਹਿਲੇ ਦਿਨ ਤੋਂ ਹੀ ਤੁਹਾਡੀ ਤੋੜ ਨਸ਼ਾ, ਜਿਸ ਜਿਸ ਤਰ੍ਹਾਂ ਦਾ ਵੀ ਬੰਦਾ ਨਸ਼ਾ ਕਰਦਾ, ਉਹਦੇ ਹਿਸਾਬ ਦੇ ਨਾਲ ਇਹ ਡਰੋਪ ਬਣਦੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਹ ਡਰੋਪ ਪਾ ਕੇ ਤੁਸੀਂ ਪਾਣੀ ਦੇ ਵਿੱਚ, ਚਾਹ ਦੇ ਵਿੱਚ, ਦੁੱਧ ਵਿੱਚ ਜਾਂ ਸਬਜ਼ੀ ਵਿੱਚ ਪਾ ਕੇ ਦੇ ਸਕਦੇ ਹੋ ਜੀ ਉਹਨੂੰ ਤੁਸੀਂ।
ਅੱਛਾ, ਫਿਰ ਨਸ਼ਾ ਬਿਲਕੁਲ ਹੀ ਛੱਡ ਜੂ ਬੰਦਾ,
ਪਹਿਲੇ ਦਿਨ ਤੋਂ ਹੀ ਤੋੜ ਖਤਮ ਹੋ ਜੂਗੀ।
ਮੱਲੀ ਤੋੜਦਾ ਹੀ ਹੁੰਦਾ ਤੇ ਕਮਜ਼ੋਰੀ ਬਾਕੀ
ਹਾਂਜੀ ਹਾਂਜੀ। ਦੂਸਰਾ ਨੰਬਰ ਜਿਹੜੀ ਕਮਜ਼ੋਰੀ ਆ, ਉਹਦੇ ਨਾਲ ਜਿੱਦਾਂ ਅਸੀਂ ਐਲੋਵੀਰਾ ਦਾ ਕੋਈ ਚਮਨਪਰਾਸ ਹੈ ਜਾਂ ਕੋਈ ਹੋਰ ਚਮਨਪਰਾਸ ਹੈ ਜੀ, ਤਾਕਤ ਵਾਲੇ, ਗੋਲਡ ਭਸਮ ਵਾਲੇ, ਭਸਮਾਂ ਵਾਲੇ ਤਿਆਰ ਕਰਦੇ ਹਾਂ, ਫਿਰ ਉਹ ਨਾਲ ਉਹਨੂੰ ਐਡ ਕਰਕੇ ਦੇ ਦਿੰਦੇ
ਮਤਲਬ ਉਹ ਬੰਦੇ ਦੀ ਏਜ ਦੇ ਹਿਸਾਬ ਨਾਲ, ਬੰਦੇ ਦੀ ਡੋਜ਼ ਦੇ ਹਿਸਾਬ ਨਾਲ ਬਣਾ ਦਿੰਦੇ ਹੋ ਤੁਸੀਂ ਕੋਰਸ।
ਹਾਂ। ਹਾਂਜੀ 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 ਹਾਂਜੀ।
ਮਤਲਬ ਨਸ਼ਿਆਂ ਦਾ ਜਿਹੜਾ ਹੈਗਾ ਉਹਦਾ ਤੁਸੀਂ ਦੱਸਤਾ। ਇੱਕ ਅੱਜ ਕੱਲ੍ਹ ਹੋਰ ਬਹੁਤ ਪ੍ਰੋਬਲਮ ਚੱਲਦੀ ਹੈ ਜੀ, ਲੋਕਾਂ ਨੂੰ weight ਬਹੁਤ ਗੇਨ ਹੋ ਗਿਆ। ਕਈ ਨੇ ਲੋਕ ਬਹੁਤ ਖਾਂਦੇ ਨੇ, ਮੋਟੇ ਨਹੀਂ ਹੁੰਦੇ, ਕਈ ਲੋਕ ਬਹੁਤ ਘੱਟ ਖਾਂਦੇ ਨੇ, ਮੋਟੇ ਹੋ ਜਾਂਦੇ ਨੇ। ਇਹਦੀ ਵੀ ਕੋਈ ਦਵਾਈ ਹੈਗੀ ਆਪਣੇ ਕੋਲੇ?
ਇਹ ਸੁਖਚੈਨ ਜੀ ਦੇਖਣਾ ਪੈਂਦਾ, ਕਈ ਬੰਦੇ ਨਾ ਥਾਇਰਾਇਡ ਦੇ ਕਾਰਨ ਬੰਦੇ ਨੂੰ ਥਾਇਰਾਇਡ ਹੁੰਦਾ, ਇੱਕ ਬਿਮਾਰੀ ਆ ਜਿਹੜਾ ਥਾਇਰਾਇਡ ਆ, ਇਹਦੇ ਕਾਰਨ ਵੀ ਹੀ weight ਆ ਜਿਹੜਾ ਬੰਦੇ ਦਾ ਇੱਕ ਤਾਂ ਸੁੱਕਣ ਵਾਲਾ ਹੁੰਦਾ ਜੀ, ਬੰਦਾ ਉਹਦੇ ਵਿੱਚ ਬਿਲਕੁਲ ਕਮਜ਼ੋਰ ਹੋ ਜਾਂਦਾ, ਦੁਬਲਾ ਹੋ ਜਾਂਦਾ, ਪਤਲਾ ਹੋ ਜਾਂਦਾ, ਔਰ ਇੱਕ ਥਾਇਰਾਇਡ ਹੁੰਦਾ ਉਹਦੇ ਨਾਲ ਬੰਦਾ ਮੋਟਾ ਹੋਣ ਲੱਗ ਜਾਂਦਾ, ਠੀਕ ਹੈ ਜੀ।
ਹਾਂਜੀ ਹਾਂਜੀ। ਸੁੱਕਾ, ਠੀਕ ਹੈ ਜੀ। ਹੂੰ ਹੂੰ। ਮੋਟਾ ਹੋਣ ਲੱਗ ਜਾਂਦਾ, ਠੀਕ ਹੈ ਜੀ।
ਇਹ ਦੋਨਾਂ ਦੀ ਆਪਣੇ ਕੋਲੇ ਦਵਾਈ ਹੈਗੀ ਹੈ, ਉਹਦੇ ਵਾਸਤੇ ਵੀ ਆਪਾਂ ਇੱਕ ਚਮਨਪ੍ਰਾਸ ਤਿਆਰ ਕਰਦੇ ਹਾਂ, ਮੋਟੇ ਹੋਣ ਵਾਸਤੇ ਵੀ, ਉਹ ਅਗਰ ਪਤਲਾ ਹੋਣਾ ਬੰਦਾ ਉਹਦੇ ਵਾਸਤੇ ਵੀ।
ਦਵਾਈਆਂ ਤੁਸੀਂ ਦਿੰਦੇ ਹੋ, ਫਿਰ ਤਿਆਰ ਕਿਵੇਂ ਕਰਦੇ ਹੋ? ਬਾਹਰੋਂ ਮੰਗਾਉਂਦੇ ਹੋ ਜਾਂ ਆਪ ਤਿਆਰ ਕਰਦੇ ਹੋ?
ਦੇਖੋ ਇਹ ਜੜੀਆਂ ਬੂਟੀਆਂ ਦੀ ਬਾਹਰੋਂ ਮੰਗਵਾਉਣੀਆਂ ਪੈਂਦੀਆਂ ਨੇ, ਠੀਕ ਹੈ ਜੀ।
ਠੀਕ ਹੈ ਜੀ।
ਕੁਛ ਇੰਡੀਆ ਦੇ ਵਿੱਚ ਤਿਆਰ ਹੁੰਦੀਆਂ ਨੇ, ਕੋਈ ਕਿਤੋਂ ਮੰਗਵਾਉਣੀ ਪੈਂਦੀ ਹੈ, ਕੋਈ ਕਿਸ ਤਰ੍ਹਾਂ, ਸਾਰੀਆਂ ਇਕੱਠੀਆਂ ਕਰਨੀਆਂ ਪੈਂਦੀਆਂ ਨੇ ਕੁਛ।
ਮਤਲਬ ਫਾਰਮੂਲਾ ਫਿਰ ਤੁਸੀਂ ਆਪ ਬਣਾਉਂਦੇ ਹੋ ਉਹਦਾ, ਆਪ ਤਿਆਰ ਕਰਦੇ ਹੋ?
ਹਾਂਜੀ ਫਾਰਮੂਲਾ ਹਾਂਜੀ ਹਾਂਜੀ ਆਪ ਤਿਆਰ ਕਰਦੇ ਹਾਂ।
ਮੈਂ ਜਿਹੜੀਆਂ ਇੱਧਰੋਂ ਮਿਲਦੀਆਂ ਨੇ ਇੱਧਰੋਂ ਲੈਂਦੇ ਹੋ, ਬਾਹਰੋਂ?
ਹਾਂਜੀ ਹਾਂਜੀ, ਜਿੱਥੋਂ ਵੀ ਮਿਲਦੀਆਂ ਨੇ
ਅੱਛਾ ਜੀ। ਇੱਕ ਕਾਸਮੀ ਜੀ, ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਉਹ 'ਚ ਤੁਸੀਂ ਕਿਹਾ ਸੀ ਵੀ ਸੈਂਪਲ ਉਰੇ ਆ ਕੇ ਬੰਦਾ ਟਰਾਈ ਕਰ ਸਕਦਾ ਜਿਹਨੂੰ ਗੁਪਤ ਰੋਗ ਦੀ ਕੋਈ ਪ੍ਰੋਬਲਮ ਹੈ।
ਜੀ।
ਉਹ ਚੀਜ਼ ਹਲੇ ਵੀ ਚੱਲ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਚੱਲ ਰਹੀ ਆ, ਲੋਕ ਆ ਰਹੇ ਨੇ, ਕੰਟੀਨਿਊ ਖਾ ਰਹੇ ਨੇ ਔਰ ਠੀਕ ਵੀ ਹੋ ਰਹੇ ਨੇ। ਪੰਜ ਤੋਂ ਸੱਤ ਦਿਨ ਬੰਦਾ ਆਪਾਂ ਨੇ ਦੱਸਿਆ ਸੀਗਾ ਵੀ ਸਾਡਾ ਜਿਹੜਾ ਸਿੰਪਲ ਆ ਵਾਲਾ ਇਹ ਟਰਾਈ ਕਰ ਸਕਦਾ ਸਾਡੇ ਦਵਾਖਾਨੇ ਤੇ ਆ ਕੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਅਗਰ ਜਿਹੜੇ ਕੋਈ ਨਹੀਂ ਆ ਸਕਦੇ ਤਾਂ ਉਹਨਾਂ ਵਾਸਤੇ ਆਪਾਂ ਪੂਰੀ ਇੰਡੀਆ ਦੇ ਵਿੱਚ ਜਿੱਥੇ ਵੀ ਬੰਦੇ ਨੇ ਮੰਗਵਾਉਣਾ, ਕੈਸ਼ ਔਨ ਡਿਲੀਵਰੀ ਆਪਾਂ ਨੇ ਇਹ ਕੀਤਾ ਹੋਇਆ, ਠੀਕ ਹੈ ਜੀ।
ਕੀ ਬਾਤ ਹੈ, ਮਤਲਬ ਕਿਤੇ ਵੀ ਮੰਗਵਾ ਸਕਦਾ।
ਆਪਾਂ ਇਹ ਭੇਜ, ਹਾਂਜੀ ਆਪਾਂ ਭੇਜ ਵੀ ਦਿੰਦੇ ਹਾਂ ਜੀ।
ਠੀਕ ਹੈ। ਤੇ ਇੱਕ ਕਿੰਨੇ ਕੁ ਦੀ ਪੈ ਜਾਂਦੀ ਹੈ ਫਿਰ ਜੇ ਆਪਾਂ ਗੱਲ ਕਰੀਏ?
ਇਹ ਇਹ ਸੁਖਚੈਨ ਜੀ, ਪਹਿਲਾਂ ਤਾਂ ਆਪਾਂ ਇਹ ਸਿੰਪਲ ਪਾਇਆ ਹੋਇਆ ਸੀਗਾ ਪੰਦਰਾਂ ਸੌ ਰੁਪਏ ਦਾ, ਆਪਾਂ ਨੇ ਹੁਣ ਇੱਕ ਆਫਰ ਲਗਾਈ ਆ ਇਹਦੀ ਨਵੇਂ ਨਵੇਂ ਸਾਲ ਕਰਕੇ, ਵੀ ਨਵੇਂ ਸਾਲ ਦੇ ਵਿੱਚ ਆਹ ਮਹੀਨਾ ਇੱਕ ਜਨਵਰੀ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਬਾਰਾਂ ਸੌ ਰੁਪਏ ਦੇ ਵਿੱਚ ਜਿੱਥੇ ਵੀ ਬੰਦਾ ਮੰਗਵਾਊਗਾ ਆਪਾਂ ਉੱਥੇ ਨੂੰ ਭੇਜ ਸਕਦੇ ਹਾਂ।
ਠੀਕ ਹੈ। ਠੀਕ ਹੈ, ਦੋ ਹਜ਼ਾਰ। ਠੀਕ ਹੈ ਜੀ, ਨਵੇਂ ਸਾਲ ਤੇ। ਤੇ ਕਾਸਮੀ ਜੀ, ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਹੁਤ ਬੇਬਾਕ ਤਰੀਕੇ ਨਾਲ ਤੁਸੀਂ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਜਾਂ ਸਾਰੇ ਜਿਹੜੀਆਂ ਵੀ ਤੁਸੀਂ ਦਵਾਈਆਂ ਬਣਾਉਂਦੇ ਹੋ ਉਹਦੇ ਬਾਰੇ ਦੱਸਿਆ। ਤੇ ਹੁਣ ਮੈਨੂੰ ਐਂ ਦੱਸੋ ਵੀ ਲਾਸਟ ਦੇ ਵਿੱਚ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਤੁਹਾਡੇ ਚੈਨਲ ਨਾਲ ਵੀ ਜੁੜੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸੁਖਚੈਨ ਜੀ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਦੇਖੋ ਤੁਸੀਂ ਸਾਡੇ ਆਪਦੇ ਸਾਰੇ ਭੈਣ ਭਰਾ ਹੀ ਹੋ, ਠੀਕ ਹੈ ਜੀ। ਇੱਕ ਤੁਸੀਂ ਕਿਸੇ ਬੰਦੇ ਕੋਲੇ ਵਿਸ਼ਵਾਸ ਨਾਲ ਜਾਂਦੇ ਹੋ ਵੀ ਅਸੀਂ ਉੱਥੋਂ ਆਪਦਾ ਇਲਾਜ ਕਰਵਾਉਣਾ, ਜਿਹੜੇ ਲੋਕੀ ਤੁਹਾਨੂੰ ਫੋਨ ਤੇ ਕਹਿੰਦੇ ਨੇ ਜੀ ਕੋਈ ਗੱਲ ਨਹੀਂ ਅਸੀਂ ਬਿਨਾਂ ਦੇਖੇ ਕੋਈ ਗੱਲ ਨਹੀਂ ਜੀ ਤੁਹਾਨੂੰ ਆਨਲਾਈਨ ਦਵਾਈ ਭੇਜ ਦਾਂਗੇ ਇੱਦਾਂ ਹੀ, ਐਸੇ ਬੰਦਿਆਂ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਔਰ ਐਸੇ ਬੰਦਿਆਂ ਕੋਲੇ ਜਾਣਾ ਨਹੀਂ ਚਾਹੀਦਾ।
ਹੂੰ ਹੂੰ ਹੂੰ।
ਔਰ ਜਦ ਜਦੋਂ ਤੱਕ ਤੁਹਾਡਾ ਚੈੱਕਅਪ ਨਹੀਂ ਹੁੰਦਾ ਔਰ ਜਦੋਂ ਤੱਕ ਤੁਹਾਡੇ ਟੈਸਟ ਨਹੀਂ ਹੁੰਦੇ ਵੀ ਤੁਹਾਨੂੰ ਪ੍ਰੋਬਲਮ ਕੀ ਆ, ਕਿੱਥੋਂ ਤੁਹਾਡੀ ਪ੍ਰੋਬਲਮ ਸ਼ੁਰੂ ਹੋਈ ਆ, ਇਹ ਕਿਉਂ ਹੋਈ ਆ, ਉਦੋਂ ਤੱਕ ਤੁਸੀਂ ਦਵਾਈ ਨਹੀਂ ਲੈਣੀ।
ਠੀਕ ਹੈ ਜੀ।
ਸਾਡਾ ਤਰੀਕਾ ਇਹ ਆ ਕਿ ਅਸੀਂ ਸਭ ਤੋਂ ਪਹਿਲਾਂ ਚੈੱਕਅਪ ਔਰ ਉਹਦੇ ਟੈਸਟ ਕਰਵਾਉਣੇ ਆ, ਫਿਰ ਜਾ ਕੇ ਉਹਨੂੰ ਦੇਖਦੇ ਆ ਵੀ ਦਵਾਈ ਕਿੱਥੋਂ ਸ਼ੁਰੂ, ਇਹਨਾਂ ਦੀ ਜਿਹੜੀ ਬਿਮਾਰੀ ਸੀ ਕਿੱਥੋਂ ਸ਼ੁਰੂ ਹੋਈ ਸੀ, ਇਹ ਕਿਉਂ ਹੋਈ ਆ।
ਮਤਲਬ ਤੁਸੀਂ ਜੜ ਤੇ ਪਹੁੰਚਦੇ ਹੋ, ਫਿਰ ਦਵਾਈ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਫਿਰ ਅਸੀਂ ਦਵਾਈ ਦਿੰਦੇ ਹਾਂ। ਅਗਰ ਸਾਨੂੰ ਕੋਈ ਕਾਲ ਕਰਦਾ ਵੀ ਤੁਸੀਂ ਆਨਲਾਈਨ ਦਵਾਈ ਭੇਜ ਦਿਓ, ਅਸੀਂ ਉਹਨੂੰ ਕਹਿੰਦੇ ਵੀ ਨਹੀਂ, ਤੁਸੀਂ ਇੱਕ ਵਾਰ ਸਾਡੇ ਕੋਲ ਆਉਣਾ ਪੈਣਾ, ਦੁਬਾਰਾ ਤੁਸੀਂ ਚਾਹੇ ਆਨਲਾਈਨ ਮੰਗਵਾ ਲਿਓ।
ਦੁਬਾਰਾ ਆਨਲਾਈਨ ਮੰਗਾ ਲਿਓ।
ਹਾਂਜੀ।
ਕੀ ਬਾਤ ਹੈ, ਬਹੁਤ ਵਧੀਆ ਲੱਗਿਆ ਕਾਸਮੀ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਤੇ ਅਸੀਂ ਖੁਦ ਮਤਲਬ ਜਦੋਂ ਤੋਂ ਅਸੀਂ ਇਹਨਾਂ ਦੀ ਵੀਡੀਓ ਕੀਤੀ ਆ, ਉਦੋਂ ਤੋਂ ਜਿਹੜੀ ਸਾਨੂੰ ਵੀ ਕੋਈ ਪ੍ਰੋਬਲਮ ਹੁੰਦੀ ਆ, ਚਾਹੇ ਕੋਈ ਬੱਚੇ ਨੂੰ ਹੋਈ ਆ, ਚਾਹੇ ਕੋਈ ਬੁੜੇ ਬੰਦੇ ਨੂੰ ਹੋਈ ਆ, ਚਾਹੇ ਮੈਨੂੰ ਕੋਈ ਪ੍ਰੋਬਲਮ ਹੁੰਦੀ ਆ, ਅਸੀਂ ਇਹਨਾਂ ਤੋਂ ਹੀ ਦਵਾਈ ਲੈ ਕੇ ਜਾਂਦੇ ਆ। ਤੇ ਰੱਬ ਦਾ ਸ਼ੁਕਰ ਹੈ ਵੀ ਜਦੋਂ ਦਵਾਈ ਲੈਂਦੇ ਆ, ਜਿੰਨੇ ਟਾਈਮ 'ਚ ਕਹਿੰਦੇ ਨੇ ਓਨੇ ਟਾਈਮ 'ਚ ਠੀਕ ਹੋ ਜਾਂਦਾ। ਮਤਲਬ ਅਸੀਂ ਖੁਦ ਇਹਨਾਂ ਦੇ ਪੱਕੇ ਗਾਹਕ ਆ ਤੇ ਜਿਹੜੀ ਵੀ ਪ੍ਰੋਬਲਮ ਹੁੰਦੀ ਆ ਜੜ ਤੋਂ ਖਤਮ ਕਰਦੇ ਨੇ। ਇਹ ਨਹੀਂ ਹੈ ਵੀ ਇਕੱਲੀਆਂ ਗੱਲਾਂ ਬਾਤਾਂ ਮਾਰਦੇ ਨੇ। ਤੇ ਜਿਹੜੇ ਲੋਕ ਇਹਨਾਂ ਕੋਲੇ ਆਏ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹਨਾਂ ਦੀ ਦਵਾਈ ਨੇ ਕਿੰਨਾ ਕੁ ਫਾਇਦਾ ਕੀਤਾ। ਤੇ ਵੱਡੀ ਗੱਲ ਹੈ ਕਿ ਇਹਨਾਂ ਦੀ ਦਵਾਈ ਜਿਹੜੀ ਹੁੰਦੀ ਆ ਪਿਓਰ ਜਿਹੜੀ ਹੁੰਦੀ ਆ, ਆਪ ਤਿਆਰ ਕਰਦੇ ਨੇ ਸਾਰੀਆਂ ਚੀਜ਼ਾਂ। ਇਹਨਾਂ ਦੇ ਮਤਲਬ ਆਪਦਾ ਹੀ ਜਿਹੜਾ ਸਾਰਾ ਸੈਟਅਪ ਲਾਇਆ ਹੋਇਆ, ਉਹ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਆਪਾਂ ਅੱਗੇ ਦਿਖਾ ਦਈਏ। ਤੇ ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ ਮਿਲਦੇ ਰਹਾਂਗੇ। ਧੰਨਵਾਦ ਜੀ।